ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਤਨਖਾਹ ਭੁਗਤਣ ਲਈ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚੇ sukhdev singh dhindsa ਨੇ sukhbir badal ਬਾਰੇ ਇੱਕ ਵੱਡਾ ਬਿਆਨ ਦਿੱਤਾ ਹੈ, ਜਿਸ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਤੂਫਾਨ ਮਚਾ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸੁਖਦੇਵ ਢੀਂਡਸਾ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਜੇਕਰ ਸਮੁੱਚਾ ਸ਼੍ਰੋਮਣੀ akali dal ਇਕਜੁੱਟ ਹੋ ਕੇ sukhbir Singh Badal ਨੂੰ ਮੁੜ ਪ੍ਰਧਾਨ ਚੁਣਦਾ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ, ਕਿਉਂਕਿ ਮੁੜ ਤੋਂ ਹੀ ਜਦੋਂ ਨਵੇਂ ਪ੍ਰਧਾਨ ਦੀ ਚੋਣ ਹੁੰਦੀ ਹੈ ਤਾਂ ਉਹ ਹਮੇਸ਼ਾ ਤੋਂ ਹੀ ਸਰਬ ਪ੍ਰਵਾਨਿਤ ਪ੍ਰਧਾਨ ਹੁੰਦਾ ਹੈ। ਫਿਰ ਚਾਹੇ ਚੋਣ ਉਪਰੰਤ sukhbir badal ਹੀ ਮੁੜ ਤੋਂ ਪ੍ਰਧਾਨ ਬਣਨ, ਅਸੀਂ ਸਾਰੇ ਪ੍ਰਵਾਨ ਕਰਾਂਗੇ। ਤਾਂ ਸ਼੍ਰੋਮਣੀ akali dal ਦੇ ਸਭ ਤੋਂ ਸੀਨੀਅਰ ਆਗੂ ਹੋਣ ਦੇ ਨਾਤੇ sukhdev singh dhindsa ਦੀ ਇਹ ਵਿਸ਼ੇਸ਼ ਪਹਿਲ ਕਦਮੀ ਨੇ ਇੱਕ ਵਾਰ ਫਿਰ ਤੋਂ ਪਾਰਟੀ ਦੀਆਂ ਸਿਆਸੀ ਸਫਾਂ ਵਿੱਚ ਭੂਚਾਲ ਲਿਆ ਕੇ ਰੱਖ ਦਿੱਤਾ ਹੈ। ਢੀਂਡਸਾ ਨੇ ਸਪਸ਼ਟ ਸ਼ਬਦਾਂ ਵਿੱਚ ਮੰਨਿਆ ਕਿ ਜੇ ਨਵੀਂ ਚੋਣ ਉਪਰੰਤ ਮੁੜ ਤੋਂ sukhbir Singh Badal Shiromani akali dal ਦੇ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਸਾਰਿਆਂ ਨੂੰ ਹੀ ਮਨਜ਼ੂਰ ਹੋਣਗੇ ਅਤੇ ਨਾ ਮਨਜ਼ੂਰ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇੱਥੇ ਢੀਂਡਸਾ ਨੇ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਬਾਗੀਆਂ ਤੇ ਦਾਗੀਆਂ ਦੇ ਇਕੱਠ ਹੋਣ ਵਾਲੇ ਹੁਕਮ ਬਾਰੇ ਟਿੱਪਣੀ ਦੇ ਰਹੇ ਸਨ। ਇਸ ਮੌਕੇ ਉਹਨਾਂ ਦੇ ਨਾਲ ਰੂਪ ਜ਼ਿਲ੍ਹਾ ਰੂਪਨਗਰ ਦੇ ਅਕਾਲੀ ਆਗੂ ਵੀ ਹਾਜ਼ਰ ਸਨ। ਤਾਂ sukhdev singh dhindsa ਦੇ ਇਹ ਵੱਡੇ ਬਿਆਨ ਨੇ ਇੱਕ ਵਾਰ ਫਿਰ ਤੋਂ ਚਰਚਾ ਛੇੜ ਦਿੱਤੀ ਹੈ, ਜਿੱਥੇ sukhbir Singh Badal ਲੰਬੇ ਸਮੇਂ ਤੋਂ ਸ਼੍ਰੋਮਣੀ akali dal ਦੇ ਪ੍ਰਧਾਨ ਚੱਲੇ ਆ ਰਹੇ ਸੀਗੇ, ਜਿਸ ਦਾ ਇਤਰਾਜ਼ sukhdev singh dhindsa ਨਹੀਂ ਬਲਕਿ bibi jagir kaur, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਸਿਕੰਦਰ ਸਿੰਘ ਮਲੂਕਾ ਸਮੇਤ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਇਸ ਦਾ ਵਿਰੋਧ ਕੀਤਾ ਕਿ sukhbir badal ਖੁਦ ਹੀ ਪ੍ਰਧਾਨ ਕਿਉਂ ਬਣੀ ਬੈਠੇ ਨੇ, ਪਾਰਟੀ ਦੀ ਕਮਾਨ ਬਾਦਲਾਂ ਦੇ ਹੱਥ ਵਿੱਚ ਹੀ ਕਿਉਂ ਹੈ, ਬਾਕੀਆਂ ਦੀ ਵੀ ਫਰਜ਼ ਬਣਦਾ ਕਿ ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ। ਤਾਂ ਹੁਣ ਸੁਖ sukhdev singh dhindsa ਨੇ ਸਟੈਂਡ ਬਦਲ ਦਿੱਤਾ ਹੈ। ਦਰਸ਼ਕਾਂ ਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਜਦੋਂ sukhdev singh dhindsa Shiromani akali dal ਛੱਡ ਕੇ ਅਲੱਗ ਹੋਏ ਸੀ ਤਾਂ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਉਹ ਫਿਰ ਤੋਂ akali dal ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਤਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਹਾ ਸੀਗਾ ਕਿ ਜਿੰਨਾ ਚਿਰ ਤੱਕ sukhbir badal akali dal ਦੀ ਪ੍ਰਧਾਨਗੀ ਨਹੀਂ ਛੱਡਦੇ ਤਾਂ ਮੈਂ akali dal ਦੇ ਵਿੱਚ ਨਹੀਂ ਜਾਵਾਂਗਾ, ਤਾਂ ਜਦੋਂ ਉਹਨਾਂ ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਕਹਿੰਦੇ ਇਹ ਬਿਆਨ ਦਿੱਤੇ ਜਾਂਦੇ ਨੇ, ਬੜੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਪਰ ਅਸੀਂ ਸਾਰੇ ਇਕੱਠੇ ਹਾਂ। ਤਾਂ ਇਸ ਬਿਆਨ ਇਸ ਬਿਆਨ ਦਾ ਉਹਨਾਂ ਨੇ ਕਹਿ ਲਈਏ ਕਿ ਸਵਾਲ ਦਾ ਵੀ ਕੋਈ ਚੰਗੀ ਤਰ੍ਹਾਂ ਉੱਤਰ ਨਹੀਂ ਸੀ ਦਿੱਤਾ ਹੈਗਾ। ਤਾਂ ਸੁਖਦੇਵ ਢੀਂਡਸਾ ਕਦੇ akali dal ਚੋਂ ਬਾਹਰ ਜਾਂਦੇ ਰਹੇ, ਕਦੇ ਵਾਪਸੀ ਕਰਦੇ ਰਹੇ। ਤਾਂ ਇਹੀ ਹਾਲਾਤਾਂ ਦੇ ਦਰਮਿਆਨ ਜੋ ਘਮਾਸਾਨ ਛਿੜਿਆ ਹੋਇਆ, ਜਿਸ ਨੂੰ ਲੈ ਕੇ ਬਾਗੀ ਧੜੇ ਨੇ ਸ਼ਿਕਾਇਤ ਦਿੱਤੀ ਸੀ, ਇੱਕ ਪੱਤਰ ਦਿੱਤਾ ਸੀ ਸ੍ਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਅਕਾਲੀ ਸਰਕਾਰ ਵੇਲੇ ਉਦੋਂ ਬਹੁਤ ਵੱਡੀਆਂ ਭੁੱਲਾਂ ਗਲਤੀਆਂ ਹੋਈਆਂ ਨੇ, ਗੁਨਾਹ ਹੋਏ ਨੇ, ਜਿਸ ਦੇ ਮੱਦੇਨਜ਼ਰ ਜਿਹੜੀ ਸਾਰੀ ਜ਼ਿੰਮੇਵਾਰੀ sukhbir Singh Badal ਦੀ ਹੈ ਤੇ ਅਸੀਂ ਵੀ ਉਸ ਉਸ ਸਮੇਂ ਜ਼ਿੰਮੇਵਾਰ ਹਾਂ। ਤਾਂ ਉਹ ਤੋਂ ਬਾਅਦ sukhbir badal ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਂਦਾ ਹੈ, ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਫਿਰ ਦੋ ਦਸੰਬਰ ਨੂੰ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ, ਜਿਹਦੇ ਵਿੱਚ ਬਾਗੀ ਅਕਾਲੀ ਵੀ ਸ਼ਾਮਲ ਸੀਗੇ। ਤਾਂ ਹੁਣ ਕੁੱਲ ਮਿਲਾ ਕੇ akali dal ਦੇ ਵਿੱਚ ਗੱਲ ਕੀਤੀ ਜਾਵੇ ਤਾਂ sukhdev singh dhindsa ਬਾਰ-ਬਾਰ ਆਪਣਾ ਸਟੈਂਡ ਬਦਲਦੇ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਜੇ ਮੁੜ ਤੋਂ ਨਵੇਂ ਪ੍ਰਧਾਨ ਦੀ ਚੋਣ ਹੁੰਦੀ ਹੈ ਤਾਂ ਜੇ ਅਕਾਲੀ ਜਿਹੜੇ ਲੀਡਰ ਨੇ ਉਹ sukhbir badal ਨੂੰ ਫਿਰ ਤੋਂ ਪ੍ਰਧਾਨ ਚੁਣ ਲੈਂਦੇ ਨੇ ਤਾਂ ਇਹ 'ਚ ਇਤਰਾਜ਼ ਕਿਸੇ ਨੂੰ ਨਹੀਂ ਹੋਏਗਾ, ਸਾਨੂੰ ਵੀ ਪ੍ਰਵਾਨ ਹੋਏਗਾ sukhbir Singh Badal, ਪਰ ਚੋਣ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਆਪਣੇ ਕੋਲੋਂ ਹੀ ਪ੍ਰਧਾਨ ਬਣ ਕੇ ਬਹਿ ਜਾਓ, ਆਪਣੇ ਕੋਲੋਂ ਹੀ ਪ੍ਰਧਾਨਗੀ ਦੀਆਂ ਚਾਬੀਆਂ ਰੱਖੋ। ਇਹ ਸਖਤ ਸੰਕੇਤ ਹੈ ਜਿਹੜਾ sukhdev singh dhindsa ਨੇ ਦਿੱਤਾ। ਉਹਨਾਂ ਦੇ ਬਿਆਨ ਨੇ ਸਿਆਸੀ ਚਰਚਾ ਨੂੰ ਇੱਕ ਵਾਰ ਫਿਰ ਤੋਂ ਅੱਗੇ ਤੋਰ ਦਿੱਤਾ ਤੇ ਦੇਖਣਾ ਹੋਵੇਗਾ ਕਿ ਹੁਣ ਅੱਗੇ ਹਾਲਾਤ ਕੀ ਰਹਿੰਦੇ ਨੇ। ਧਾਰਮਿਕ ਸਜ਼ਾ ਭੁਗਤਣ ਤੋਂ ਬਾਅਦ ਅਕਾਲੀ ਲੀਡਰ ਤੇ ਖਾਸ ਤੌਰ ਦੇ ਉੱਤੇ sukhbir Singh Badal ਦਾ ਅਗਲੇ akali dal ਬਾਰੇ ਕੀ ਸਟੈਂਡ ਹੋਏਗਾ, ਨਵਾਂ akali dal ਕਿਸ ਤਰੀਕੇ ਨਾਲ ਬਣੇਗਾ, sukhbir badal ਦੀ ਉਹ akali dal ਦੇ ਵਿੱਚ ਕੀ ਥਾਂ ਹੋਏਗੀ ਤੇ ਬਾਗੀਆਂ ਨੂੰ ਕੀ ਪੋਜੀਸ਼ਨ ਉਹਨਾਂ ਨੂੰ ਉੱਥੇ ਮਿਲਦੀ ਹੈ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਦਿਓ ਇਜਾਜ਼ਤ, ਧੰਨਵਾਦ।